NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਲੁਧਿਆਣਾ ਦਾ ਮਨਪਸੰਦ ਖਰੀਦਦਾਰੀ ਅਤੇ ਜੀਵਨ ਸ਼ੈਲੀ ਸਥਾਨ ਨੈਕਸਸ ਐਮਬੀਡੀ ਨਿਓਪੋਲਿਸ ਮਾਲ ਜਨਵਰੀ ਮਹੀਨੇ ਦੌਰਾਨ ਪਰਿਵਾਰ ਕੇਂਦਰਿਤ ਗਤੀਵਿਧੀਆਂ, ਤਿਉਹਾਰਾਂ ਦੇ ਤਜਰਬਿਆਂ ਅਤੇ ਦਿਲਚਸਪ ਖਰੀਦਦਾਰੀ ਪੇਸ਼ਕਸ਼ਾਂ ਨਾਲ ਗਣਤੰਤਰ ਦਿਵਸ ਮਨਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਨੈਕਸਸ ਐਮਬੀਡੀ ਨਿਓਪੋਲਿਸ ਮਾਲ 23 ਤੋਂ 26 ਜਨਵਰੀ ਤੱਕ ਕਿਡਜ਼ ਵੰਡਰਲੈਂਡ ਐਕਟੀਵੇਸ਼ਨ ਪੇਸ਼ ਕਰੇਗਾ। ਇਹ ਟਿਕਟ ਵਾਲਾ ਅਨੁਭਵ 30 ਮਿੰਟ ਦੇ ਸੈਸ਼ਨ ਲਈ ਪ੍ਰਤੀ ਬੱਚਾ 199 ਰੁਪਏ ਦੀ ਕੀਮਤ ਤੇ ਨੌਜਵਾਨ ਸੈਲਾਨੀਆਂ ਦੇ ਮਨੋਰੰਜਨ ਅਤੇ ਰੁਝੇਵਿਆਂ ਲਈ ਤਿਆਰ ਕੀਤੀਆਂ ਗਈਆਂ ਕਈ ਤਰ੍ਹਾਂ ਦੀਆਂ ਬੱਚਿਆਂ ਦੀਆਂ ਗਤੀਵਿਧੀਆਂ ਪੇਸ਼ ਕਰੇਗਾ, ਜੋ ਪਰਿਵਾਰਾਂ ਲਈ ਗਣਤੰਤਰ ਦਿਵਸ ਦੇ ਜਸ਼ਨਾਂ ਨੂੰ ਵਿਸ਼ੇਸ਼ ਬਣਾਉਂਦਾ ਹੈ। ਨੈਕਸਸ ਐਮਬੀਡੀ ਨਿਓਪੋਲਿਸ ਮਾਲ ਵਿੱਚ ਝੰਡਾ ਲਹਿਰਾਉਣ ਦੀ ਰਸਮ ਸ਼ਾਮਲ ਹੋਵੇਗੀ, ਜੋ ਰਾਸ਼ਟਰੀ ਮਾਣ ਅਤੇ ਏਕਤਾ ਦਾ ਪ੍ਰਤੀਕ ਹੈ। ਦੇਸ਼ ਭਗਤੀ ਦੀ ਭਾਵਨਾ ਨੂੰ ਵਧਾਉਣ ਲਈ ਮਾਲ ਨੂੰ ਪੂਰੇ ਅਹਾਤੇ ਵਿੱਚ ਤਿਰੰਗੇ ਥੀਮ ਵਾਲੇ ਸਜਾਵਟ ਨਾਲ ਸਜਾਇਆ ਜਾਵੇਗਾ। ਉਤਸ਼ਾਹ ਨੂੰ ਵਧਾਉਂਦੇ ਹੋਏ ਖਰੀਦਦਾਰ 23 ਜਨਵਰੀ ਤੋਂ 26 ਜਨਵਰੀ ਤੱਕ ਚੋਣਵੇਂ ਬ੍ਰਾਂਡਾਂ ਤੇ ਫਲੈਟ 50% ਦੀ ਛੋਟ ਦਾ ਆਨੰਦ ਮਾਣ ਸਕਦੇ ਹਨ, ਜੋ ਇਸ ਨੂੰ ਖਰੀਦਦਾਰੀ ਕਰਨ, ਜਸ਼ਨ ਮਨਾਉਣ ਅਤੇ ਆਪਣੇ ਅਜੀਜ਼ਾਂ ਨਾਲ ਵਧੀਆ ਸਮਾਂ ਬਿਤਾਉਣ ਦਾ ਇੱਕ ਆਦਰਸ਼ ਸਮਾਂ ਬਣਾਉਂਦਾ ਹੈ। ਇਹਨਾਂ ਸੋਚ ਸਮਝ ਕੇ ਤਿਆਰ ਕੀਤੀਆਂ ਗਈਆਂ ਪਹਿਲਕਦਮੀਆਂ ਰਾਹੀਂ ਨੈਕਸਸ ਐਮਬੀਡੀ ਨਿਓਪੋਲਿਸ ਮਾਲ ਇਸ ਮਹੱਤਵਪੂਰਨ ਰਾਸ਼ਟਰੀ ਮੌਕੇ ਤੇ ਬੱਚਿਆਂ ਲਈ ਗਤੀਵਿਧੀਆਂ, ਤਿਉਹਾਰਾਂ ਦੇ ਜਸ਼ਨਾਂ ਅਤੇ ਮੁੱਲ ਸੰਚਾਲਿਤ ਪ੍ਰਚੂਨ ਪੇਸ਼ਕਸ਼ਾਂ ਨੂੰ ਇਕੱਠਾ ਕਰਕੇ ਇੱਕ ਸੰਪੂਰਨ ਖਰੀਦਦਾਰੀ ਅਤੇ ਮਨੋਰੰਜਨ ਅਨੁਭਵ ਦੀ ਪੇਸ਼ਕਸ਼ ਕਰਨਾ ਜਾਰੀ ਰੱਖੇ ਹੋਏ ਹਨ।